ਜਿਹੜਾ ਪੂਜਨ ਸਥਾਨ ਹੈ ਉਹ ਸਤਿਗੁਰੂ ਚਟਸਾਲ ਦੇ ਵਿੱਚ ਤਬਦੀਲ ਹੋ ਸਕਦਾ ਹੈ। ਜਿਵੇਂ ਰੋਪੜ ਹੈ, ਲੁਧਿਆਣਾ ਹੈ, ਚੰਡੀਗੜ੍ਹ ਹੈ, ਅੰਮ੍ਰਿਤਸਰ ਸਹਿ ਸ਼ਹਿਰ ਹੈ, ਪਟਿਆਲਾ ਹੈ। ਕਿੰਨੇ ਸ਼ਹਿਰਾਂ ਦੇ ਵਿੱਚ ਕਿੰਨੇ ਪ੍ਰਚਾਰਕ ਤਿਆਰ ਕੀਤੇ ਜਾਂਦੇ ਨੇ ਰਹੇ ਨੇ। ਵੱਡੇ ਵੱਡੇ ਇਤਿਹਾਸਿਕ ਸਥਾਨਾਂ ਦੇ ਉੱਤੇ ਕਮਰੇ ਵੱਧਦੇ ਜਾ ਰਹੇ ਨੇ, ਕਿਉਂਕਿ ਲੋਕਾਂ ਦੀ ਖੁਦ ਕਰਨ ਦੀ ਵਿਸ਼ਵਾਸ, ਇੰਟਰਸਟ, ਚਾਅ ਨਹੀਂ ਹੈ, ਬੁਕਿੰਗਾਂ ਬਹੁਤ ਨੇ। ਇੰਨਾ ਪਾਠ ਗੁਰੂਆਂ ਦੇ ਸਮੇਂ ਨਹੀਂ ਪੜ੍ਹਿਆ ਗਿਆ ਜਿੰਨਾ ਅੱਜ ਪੜ੍ਹਿਆ ਜਾ ਰਿਹਾ ਹੈ। ਸਿੱਖਾਂ ਨੇ ਇੰਨਾ ਪਾਠ ਥੋੜ੍ਹਾ ਪੜ੍ਹਿਆ ਗੁਰੂ ਦੇ ਗੁਰੂਆਂ ਦੇ ਸਮੇਂ। ਜਿਹੜੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਮਕਾਲੀ ਸਿੱਖ ਸਨ, ਸਮਕਾਲੀ ਮੀਨਸ ਗੁਰੂ ਸਾਹਿਬ ਦੇ ਨੇੜੇ ਤੇੜੇ, ਗੁਰੂ ਸਾਹਿਬ ਦੀ ਉਮਰ ਦੇ, ਗੁਰੂ ਸਾਹਿਬ ਨਾਲ ਰਹਿਣ ਵਾਲੇ ਸਿੱਖ ਸਨ, ਇੰਨਾ ਪਾਠ ਤੇ ਉਹਨਾਂ ਨੇ ਵੀ ਨਹੀਂ ਕੀਤਾ ਜਿੰਨਾ ਅੱਜ ਆਪਾਂ ਕਰ ਰਹੇ ਹਾਂ ਜਾਂ ਧਾਰਮਿਕ ਸਥਾਨਾਂ 'ਚ ਹੋ ਰਿਹਾ ਹੈ। ਪਰ ਉਹ ਥੋੜ੍ਹਾ ਕਰਦੇ ਸਨ, ਅਸਰਦਾਰ ਕਰਦੇ ਸਨ। ਕਈਆਂ ਦਾ ਕੰਮ ਥੋੜ੍ਹਾ ਕੀਤਾ, ਉਹ ਕੰਮ ਨੂੰ ਥੋੜ੍ਹਾ ਹੱਥ ਲਾਉਂਦਾ, ਉਹਦਾ ਨਜ਼ਾਰਾ ਆ ਜਾਂਦਾ ਵੀ ਵਾਹ, ਪਤਾ ਲੱਗ ਜਾਂਦਾ ਫਲਾਣੇ ਬੰਦੇ ਨੇ ਕੰਮ ਕੀਤਾ। ਕਈ ਸਾਰਾ ਦਿਨ ਹੀ ਲੱਗੇ ਰਹਿੰਦੇ ਆ, ਗੱਲ ਫਿਰ ਨਹੀਂ ਬਣਦੀ। ਇਹਦਾ ਮਤਲਬ ਕੰਮ ਕਰਨ ਦੇ ਵਿੱਚ ਉਸ ਬੰਦੇ ਦਾ ਢੰਗ ਕੀ ਹੈ। ਇਸੇ ਤਰ੍ਹਾਂ ਪਾਠ ਕਰਨ ਦਾ ਢੰਗ ਕੀ ਹੈ। ਕਈ ਕਹਿੰਦੇ ਪੜ੍ਹੀਓ ਜਾਓ ਜੀ, ਪੜ੍ਹੀਓ ਜਾਓ, ਸਾਰਾ ਦਿਨ ਉਹਨਾਂ ਨੂੰ ਕਦੋਂ ਮਿਲੋ, ਉਹ ਮੂੰਹ 'ਚ ਰਿਪੀਟ ਕਰ ਰਹੇ ਹੁੰਦੇ ਨੇ, ਘਰ ਜਾਓ ਤੇ ਰਿਪੀਟ ਕਰ ਰਹੇ, ਕੁਰਸੀ ਤੇ ਬੈਠੇ ਰਿਪੀਟ ਕਰ ਰਹੇ, ਸਫ਼ਰ 'ਚ ਵੀ ਉਹ ਗੁਟਕਾ ਲੈ ਕੇ ਪੜ੍ਹੀ ਜਾ ਰਹੇ, ਪੜ੍ਹੀ, ਪਤਾ ਹੈ ਨਹੀਂ, ਦਿਮਾਗ ਹੋਰ ਪਾਸੇ ਚੱਲੀ ਜਾ ਰਿਹਾ। ਘਰ 'ਚ ਉਹ ਕੀ ਕਰ ਰਿਹਾ, ਉਹ ਕੀ ਕਰਤਾ, ਉਹਨੇ ਫਲਾਣੀ ਚੀਜ਼ ਤੋੜਤੀ, ਉਹਨੇ ਇਹ ਕਿਉਂ ਕਰਤਾ, ਤੁਸੀਂ ਕਿੱਥੇ ਚੱਲੇ ਪਏ, ਉਹ ਕਿਉਂ ਚੱਲੇ, ਦਿਮਾਗ ਐਵੇਂ ਆਪਣਾ ਡਿਸਟਰਬ ਰਹਿੰਦਾ, ਬਸ ਪੜ੍ਹੀ ਜਾ ਰਹੇ, ਪੜ੍ਹੀ ਜਾ ਰਹੇ। ਸਿੱਖ ਐਵੇਂ ਨਹੀਂ ਸਨ। ਅੱਜ ਲੜੀਆਂ ਚੱਲ ਰਹੀਆਂ ਨੇ, ਵੱਡਾ ਹਾਲ ਬਣਾ ਦਿੱਤਾ ਤੇ ਉਹਨਾਂ ਨੇ ਪਰਿਵਾਰ ਬੰਨ੍ਹ ਲਏ, ਫਲਾਣਾ ਪਰਿਵਾਰ, ਫਲਾਣਾ ਪਰਿਵਾਰ, ਫਲਾਣਾ ਪਰਿਵਾਰ। ਜਿਹੜਾ ਕੋਈ ਮੱਥਾ ਟੇਕਣਾ ਉਹਨੂੰ ਕਹਿ ਦਿੱਤਾ ਜੀ ਸਾਡੇ ਉਣੰਜਾ ਲੜੀਆਂ ਹੋ ਗਈਆਂ, ਦੋ ਬਾਕੀ ਨੇ, ਤੁਸੀਂ ਵੀ ਆਪਣਾ ਨਾਮ ਲਿਖਾਓ। ਉਹ ਬੰਦਾ ਵਿਚਾਰਾ ਮੱਥਾ ਟੇਕਣ ਆਇਆ, ਫਸ ਜਾਂਦਾ, ਉਹ ਕਹਿੰਦਾ ਵੀ ਅਸੀਂ ਭੇਟਾ ਦੇ ਦਿੱਤੀ, ਲਾਸਟ ਦਿਨ ਸਾਡਾ ਨਾਮ ਬੋਲਿਆ ਜਾਣਾ ਤੇ ਬਸ ਬਣ ਗਈ ਗੱਲ, ਕੰਮ ਤਿਆਰ ਹੈ ਜੀ, ਬਣ ਗਈ ਗੱਲ। ਨਹੀਂ, ਪਹਿਲੀ ਗੱਲ ਸੀ ਵੀ ਸਾਵਧਾਨਤਾ। ਅੱਜ ਪਾਠ ਬਹੁਤ ਹੋ ਰਹੇ ਨੇ, ਲੜੀਆਂ ਹੋ ਰਹੀਆਂ ਨੇ, ਲੜੀਆਂ ਦੀ ਲੜੀਆਂ ਚੱਲ ਰਹੇ ਨੇ, ਵੱਡੇ ਵੱਡੇ ਇਤਿਹਾਸਿਕ ਸਥਾਨਾਂ ਦੇ ਉੱਤੇ ਕਮਰੇ ਵੱਧਦੇ ਜਾ ਰਹੇ ਨੇ, ਕਿਉਂਕਿ ਲੋਕਾਂ ਦੀ ਖੁਦ ਕਰਨ ਦੀ ਵਿਸ਼ਵਾਸ, ਇੰਟਰਸਟ, ਚਾਅ ਨਹੀਂ ਹੈ, ਬੁਕਿੰਗਾਂ ਬਹੁਤ ਨੇ ਵੱਡੇ ਇਤਿਹਾਸਿਕ ਸਥਾਨਾਂ ਦੇ ਉੱਤੇ ਬਹੁਤ ਜ਼ਿਆਦਾ। ਕਿਤੇ ਲਾਇਬ੍ਰੇਰੀ ਬਹੁਤ ਘੱਟ ਦਿਖੇਗੀ। ਜਿਹੜੇ ਬੱਚੇ ਆਏ ਨੇ ਉਹਨਾਂ ਦਾ ਐਜੂਕੇਸ਼ਨ ਗੁਰਦੁਆਰੇ 'ਚ ਸੈਂਟਰ ਖੋਲ੍ਹਿਆ ਜਾਵੇ, ਗੁਰਮਤਿ ਦੀ ਕਲਾਸ ਲਈ ਬੱਚਿਆਂ ਨੂੰ ਬਿਠਾ ਲਿਆ ਜਾਵੇ ਵੀ ਬੱਚੇ ਗੁਰਦੁਆਰਾ ਸਾਹਿਬ 'ਚ ਟਿਕਦੇ ਨੇ ਇਤਿਹਾਸਕ ਸਥਾਨਾਂ 'ਤੇ। ਇਸ ਤਰੀਕੇ ਕੋਈ ਵਿਉਂਤ ਹੋ ਸਕਦੀ ਹੈ। ਜੋ ਬੱਚੇ ਰੂਟੀਨ 'ਚ ਕਈ ਸਾਲਾਂ ਤੋਂ ਆ ਰਹੇ ਨੇ ਉਹਨਾਂ ਨੂੰ ਅਸੀਂ ਕੀ ਦੇ ਰਹੇ ਹਾਂ, ਸਟੈਪ ਬਾਏ ਸਟੈਪ ਸਿਲੇਬਸ ਤਿਆਰ ਕੀਤਾ ਜਾ ਸਕਦਾ ਹੈ ਵੀ ਇਹ ਬੱਚੇ ਇਸ ਐਤਵਾਰ ਆਏ, ਇਸ ਮੰਗਲਵਾਰ, ਇਤਿਹਾਸਿਕ ਸਥਾਨਾਂ ਦੀ ਗੱਲ ਆਪਾਂ ਕਰ ਰਹੇ ਹਾਂ। ਤੇ ਜਿਹੜੇ ਵਧੀਆ ਪ੍ਰਚਾਰਕ ਨੇ, ਕਿਸੇ ਵਿਦਵਾਨ ਨੇ ਬੜਾ ਸੋਹਣਾ ਜ਼ਿਕਰ ਕੀਤਾ, ਕਹਿੰਦੇ ਪੰਜਾਬ ਦੇ ਵਿੱਚ ਕਈ ਵੱਡੇ ਸ਼ਹਿਰ ਨੇ ਜਿੱਥੇ ਕਥਾ ਦਾ, ਗੁਰਮਤਿ ਦਾ ਕੋਰਸ ਕਰਾਇਆ ਜਾਂਦਾ ਹੈ। ਜਿਵੇਂ ਰੋਪੜ ਹੈ, ਲੁਧਿਆਣਾ ਹੈ, ਚੰਡੀਗੜ੍ਹ ਹੈ, ਅੰਮ੍ਰਿਤਸਰ ਸ਼ਹਿਰ ਹੈ, ਪਟਿਆਲਾ ਹੈ। ਕਿੰਨੇ ਸ਼ਹਿਰਾਂ ਦੇ ਵਿੱਚ ਕਿੰਨੇ ਪ੍ਰਚਾਰਕ ਤਿਆਰ ਕੀਤੇ ਜਾਂਦੇ ਨੇ ਇੱਕ ਸਾਲ ਦੇ ਵਿੱਚ। ਫਿਰ ਉਹ ਜਿਹੜੇ ਇੰਨੇ ਕਥਾਵਾਚਕ ਤਿਆਰ ਹੁੰਦੇ ਨੇ, ਉਹਨਾਂ ਤੋਂ ਅਸੀਂ ਕੀ ਕੰਮ ਲੈ ਰਹੇ ਹਾਂ, ਅੱਗੇ ਉਹਨਾਂ ਦਾ ਫਿਊਚਰ ਕੀ ਹੈ? ਜਾਂ ਤੇ ਹੋਵੇ ਨਾ ਵੀ ਸਾਨੂੰ ਲੋੜ ਹੀ ਨਹੀਂ ਭਾਈ, ਵੀ ਸਾਨੂੰ ਕਿਸੇ ਚੀਜ਼ ਦੀ, ਸਾਨੂੰ ਗੁਰਬਾਣੀ ਦਾ ਸਾਰਾ ਗਿਆਨ ਹੋ ਗਿਆ, ਸਾਨੂੰ ਲੋੜ ਹੀ ਨਹੀਂ, ਜਾਂ ਤੇ ਐਵੇਂ ਹੋਏ ਗੁਰਬਾਣੀ ਬਾਰੇ ਅਸੀਂ ਜਾਣਦੇ ਵੀ ਕੁਝ ਵੀ ਨਹੀਂ। ਅੱਛਾ, ਪ੍ਰਚਾਰਕ ਵੀ ਸੈਂਕੜੇ, ਕਈ ਸੈਂਕੜੇ ਤਿਆਰ ਹਨ, ਪਰ ਉਹਨਾਂ ਤੋਂ ਅਸੀਂ ਕਿਸੇ ਤਰੀਕੇ ਕੰਮ ਨਹੀਂ ਲੈ ਰਹੇ। ਇਤਿਹਾਸਿਕ ਸਥਾਨਾਂ ਦੇ ਵਿੱਚ ਇੱਕ ਪ੍ਰਚਾਰਕ ਹੁੰਦਾ ਹੈ, ਬਹੁਤ ਵੱਡਾ ਸਥਾਨ, ਇੱਕ ਪ੍ਰਚਾਰਕ ਬਹੁਤ ਹੈ, ਕਹਿੰਦੇ ਬਹੁਤ ਹੈ। ਜਿਹੜੇ ਪ੍ਰਚਾਰਕਾਂ ਨੇ ਨਵੇਂ-ਨਵੇਂ ਕੋਰਸ ਕੀਤੇ ਨੇ ਵੱਡੇ ਇਤਿਹਾਸਕ ਸਥਾਨਾਂ ਦੇ ਉੱਤੇ, ਉਹਨਾਂ ਨੂੰ ਮੌਕਾ ਦਿੱਤਾ ਜਾਵੇ। ਅਲੱਗ-ਅਲੱਗ ਐਡਾ ਇਤਿਹਾਸਕ ਸਥਾਨ ਹੈ, ਕਈ ਕਈ ਕਿੱਲਿਆਂ ਦੇ ਵਿੱਚ ਇਤਿਹਾਸਕ ਸਥਾਨ ਨੇ, ਸੰਗਤਾਂ ਦੀ ਘਾਟ ਨਹੀਂ। ਸੰਗਤਾਂ ਦਾ ਤੁਸੀਂ ਇਕੱਠ ਦੇਖੋ ਕਿੰਨਾ ਵੱਡਾ ਭਾਰੀ ਇਕੱਠ ਹੈ ਇਤਿਹਾਸਕ ਸਥਾਨਾਂ ਤੇ। ਜੋ ਸੰਗਤਾਂ ਆ ਰਹੀਆਂ ਨੇ, ਜੋ ਨਵੇਂ ਕਥਾਕਾਰ ਨੇ, ਪੜ੍ਹਾਈ ਕਰਨ ਵਾਲੇ ਵਿਦਵਾਨ ਗਿਆਨੀ ਸੱਜਣ ਨੇ, ਕਈ ਨਵੇਂ ਹੋ ਕੇ ਵੀ ਬੜੀਆਂ ਵੱਡੀਆਂ ਖੋਜਾਂ ਕਰ ਲੈਂਦੇ ਨੇ। ਬਾਣੀ ਨੂੰ ਜਿਸ ਤਰੀਕੇ ਉਹ ਖੋਜ ਲੈਂਦੇ ਨੇ, ਕਈ ਵਾਰ ਬੜੇ ਵੱਡੇ ਮਾਹਰ ਪ੍ਰਚਾਰਕ ਵੀ ਉੱਥੇ ਤੱਕ ਨਹੀਂ ਪਹੁੰਚ ਪਾਉਂਦੇ। ਇੱਕ ਤੇ ਉਹਨਾਂ ਨੂੰ ਵੀ ਅੱਗੇ ਵਧਣ ਦਾ ਮੌਕਾ ਮਿਲੇਗਾ, ਖੋਜ ਸਰਚ ਗਿਆਨ ਪੜ੍ਹਨ ਦਾ ਮੌਕਾ ਮਿਲੇਗਾ। ਜਦੋਂ ਅਸੀਂ ਉਹਨਾਂ ਤੋਂ ਕੰਮ ਲਵਾਂਗੇ, ਉਹਨਾਂ ਦਾ ਬਣਦਾ ਹੱਕ ਉਹਨਾਂ ਨੂੰ ਦੇਵਾਂਗੇ। ਇਤਿਹਾਸਕ ਸਥਾਨਾਂ ਤੇ ਕੋਈ ਘਾਟ ਨਹੀਂ, ਸਭ ਤੋਂ ਵੱਡਾ ਲਾਭ ਹੋਵੇਗਾ। ਸਭ ਤੋਂ ਵੱਡਾ ਲਾਭ ਉਹ ਹੈ ਇਤਿਹਾਸਕ ਸਥਾਨਾਂ ਦੇ ਉੱਤੇ ਸੰਗਤਾਂ ਸਿਰਫ ਮੱਥਾ ਟੇਕ ਕੇ ਨਹੀਂ ਜਾਣਗੀਆਂ, ਸੰਗਤਾਂ ਸਿਰਫ ਮੱਥਾ ਟੇਕ ਕੇ ਨਹੀਂ ਜਾਣਗੀਆਂ। ਕੋਈ ਪੈਂਤੀ ਅੱਖਰ ਸਿੱਖ ਕੇ ਜਾਏ, ਕੋਈ ਮੁਹਾਰਨੀ ਸਿੱਖ ਕੇ ਜਾਏ, ਕੋਈ ਮੂਲ ਮੰਤਰ ਸਿੱਖ ਕੇ ਜਾਏ, ਕੋਈ ਦਸ ਗੁਰੂਆਂ ਦੇ ਨਾਮ ਸਿੱਖ ਕੇ ਜਾਏ। ਜਿਹੜਾ ਪੂਜਨ ਸਥਾਨ ਹੈ ਉਹ ਸਤਿਗੁਰੂ ਚਟਸਾਲ ਦੇ ਵਿੱਚ ਤਬਦੀਲ ਹੋ ਸਕਦਾ ਹੈ। ਕਮੀ ਕੋਈ ਨਹੀਂ, ਸ਼ਾਇਦ ਇਹ ਕਹਿਣਾ ਪੈਣਾ ਹੈ ਵਿਉਂਤਬੰਦੀ ਦੀ ਕਮੀ ਹੈ। ਕਿਉਂ? ਕਿਉਂਕਿ ਅਸੀਂ ਜਿਹੜੀ ਗੱਲ ਆਪਾਂ ਕਰ ਰਹੇ ਹਾਂ, ਲੜੀਆਂ ਦੀ ਲੜੀਆਂ, ਪਾਠਾਂ ਦੀਆਂ ਪਾਠਾਂ ਦੇ ਮੁਤਾਬਕ ਅਸੀਂ ਆਪਣਾ ਮਾਇਕ ਪੱਖ ਤੇ ਆਰਥਿਕ ਪੱਖ ਜਾਂ ਆਪਾਂ ਕਹਿ ਲਈਏ ਉਹ ਤੇ ਭਾਰਾ ਕਰ ਲੈਂਦੇ ਹਾਂ, ਉਹ ਤੇ ਮਜ਼ਬੂਤ ਕਰ ਲੈਂਦੇ ਹਾਂ। ਬਿਲਡਿੰਗ ਫੰਡ ਤੇ ਹੋਰ ਫੰਡ, ਹੋਰ ਫੰਡ, ਬੜੇ ਵੱਡੇ ਵੱਡੇ ਸਥਾਨਾਂ ਦੇ ਉੱਤੇ ਕਿਤੇ ਅਸੀਂ ਧਿਆਨ ਦਈਏ, ਕੋਈ ਚੀਜ਼ ਦੀ ਕਮੀ ਨਹੀਂ ਹੁੰਦੀ। ਪਰ ਉਹਦੇ ਚੋਂ ਅਸੀਂ ਏਜੰਡਾ ਕੀ ਮਿੱਥਿਆ ਸੀ, ਰਿਜ਼ਲਟ ਕੀ ਤਿਆਰ ਕੀਤਾ, ਇਹ ਬੜਾ ਕੀਮਤੀ ਵਿਸ਼ਾ ਹੈ, ਬਹੁਤ ਧਿਆਨਯੋਗ ਵਿਸ਼ਾ ਹੈ।
ਵੱਡੇ ਵੱਡੇ ਸਥਾਨਾਂ ਦੇ ਉੱਤੇ ਅਸੀਂ ਵੈਲ ਐਜੂਕੇਟ, ਜਿਨ੍ਹਾਂ ਨੇ ਚੰਗੀ ਐਜੂਕੇਸ਼ਨ ਗੁਰਮਤਿ ਦੀ ਪ੍ਰਾਪਤ ਕੀਤੀ ਹੈ, ਉਹਨਾਂ ਨੂੰ ਉੱਥੇ ਟੀਚਰ ਬਣਾ ਕੇ ਗੁਰਦੁਆਰਾ ਸਾਹਿਬ ਨੂੰ ਇੱਕ ਸੈਂਟਰ ਦੇ ਰੂਪ ਦੇ ਵਿੱਚ ਵੀ ਅਸੀਂ ਤਬਦੀਲ ਕਰ ਸਕਦੇ ਹਾਂ। ਤਾਂ ਹੀ ਤੇ ਇਸ ਬਾਣੀ ਨੂੰ ਸੋਝੀ ਘਰ ਕਿਹਾ ਗਿਆ ਸੀ। ਨਿਰਾ ਮੱਥਾ ਟੇਕਣਾ ਨਹੀਂ, ਨਿਰੇ ਪਾਠ ਰਖਾਣੇ ਨਹੀਂ, ਬੜਾ ਵੱਡਾ ਸਾਨੂੰ ਲਾਭ ਹੋਵੇਗਾ। ਇਹ ਲਾਭ ਜਿਹੜਾ ਏ ਦਹਾਕਿਆਂ ਦਾ ਲਾਭ ਰਿਜ਼ਲਟ ਨਹੀਂ ਹੋਵੇਗਾ, ਸਾਲਾਂ ਦਾ ਲਾਭ ਰਿਜ਼ਲਟ ਨਹੀਂ ਹੋਵੇਗਾ, ਇਹ ਮਹੀਨਿਆਂ ਬਾਅਦ ਰਿਜ਼ਲਟ ਤਿਆਰ ਨਹੀਂ ਹੋਵੇਗਾ, ਇਹ ਹਫ਼ਤੇ ਬਾਅਦ ਰਿਜ਼ਲਟ ਤਿਆਰ ਨਹੀਂ ਹੋਵੇਗਾ, ਇੱਕ ਦਿਨ ਦੇ ਵਿੱਚ ਰਿਜ਼ਲਟ ਤਿਆਰ ਹੋ ਸਕਦਾ ਹੈ। ਇੱਕ ਦਿਨ ਦੇ ਵਿੱਚ ਨੌਜਵਾਨ, ਬਜ਼ੁਰਗ, ਵੱਡੇ ਗੁਰਦੁਆਰਾ ਸਾਹਿਬ ਬੈਠਣ, ਵੱਡੇ ਲੈਵਲ ਦੇ ਉੱਤੇ ਬਾਣੀ ਦੇ ਵਿਚਾਰ ਉਹਨਾਂ ਨੂੰ ਦੱਸੇ ਜਾਣ, ਤੇ ਜਿਹੜੇ ਛੋਟੇ ਬੱਚੇ ਹਨ ਪੰਜ ਸਾਲ, ਦਸ ਸਾਲ, ਪੰਦਰਾਂ ਸਾਲ, ਸੋਲਾਂ ਸਾਲ, ਸਾਡੇ ਜਿਹੜੇ ਨੌਜਵਾਨ ਵਾਲੇ ਪਾਸੇ ਜਾ ਰਹੇ ਨੇ, ਜਿਨ੍ਹਾਂ ਨੂੰ ਗੁਰਮਤਿ ਦੀ ਬਹੁਤੀ ਲੋੜ ਹੈ, ਜੋ ਪਨੀਰੀ ਹੈ, ਜੋ ਆਰੰਭ ਹੋ ਰਿਹਾ ਹੈ, ਉਹਨਾਂ ਨੂੰ ਅਲੱਗ-ਅਲੱਗ ਕਮਰਿਆਂ ਦੇ ਵਿੱਚ ਗੁਰਮਤਿ ਸੈਂਟਰ ਦੇ ਰੂਪ 'ਚ ਅਸੀਂ ਭੇਜ ਸਕਦੇ ਹਾਂ। ਗੁਰਦੁਆਰਾ ਸਾਹਿਬ ਦਾ Gurdwara Sahib, education centre education centre, ਗੁਰੂ ਦਾ ਗਿਆਨ, ਗੁਰੂ ਦਾ ਗਿਆਨ। ਇਹ ਨਹੀਂ ਕਿ ਉਸ ਇੱਕ ਨੰਬਰ ਹਾਲ 'ਚ ਪਾਠ, ਦੋ ਨੰਬਰ ਹਾਲ 'ਚ ਪਾਠ, ਪੰਜਾਹ ਨੰਬਰ ਹਾਲ 'ਚ ਪਾਠ, ਪੱਚੀ ਨੰਬਰ 'ਚ ਫਲਾਣਾ ਸਿਉ, ਇੱਕ ਸੌ ਤੇਰਾਂ ਨੰਬਰ 'ਚ ਫਲਾਣਾ ਸਿਉ, ਉੱਥੇ ਜਾ ਰਹੇ ਨੇ, ਮੱਥਾ ਟੇਕ ਰਹੇ ਨੇ, ਰੁਮਾਲੇ ਚੜ੍ਹਾ ਰਹੇ ਨੇ, ਭੇਟਾ ਦੇ ਰਹੇ ਨੇ, ਪ੍ਰਸ਼ਾਦ ਲੈ ਕੇ ਆ ਰਹੇ ਨੇ। ਨਿਕਲ ਕੀ ਰਿਹਾ ਹੈ? ਸੋਚਣ ਵਾਲੀ ਗੱਲ ਹੈ, ਵੱਧ ਕੀ ਰਿਹਾ ਹੈ? ਵੱਧ ਤੇ ਫਿਰ ਅਸੀਂ ਜਿਹੜਾ ਉਹਨਾਂ ਸਥਾਨਾਂ ਦੇ ਉੱਤੇ ਮਾਇਕ ਪੱਖ ਬਹੁਤ ਮਜ਼ਬੂਤ ਹੋ ਜਾਂਦਾ ਹੈ, ਫਿਰ ਅਸੀਂ ਉਹਨੂੰ ਕਿਤੇ ਨਸ਼ਿਆਂ ਕੇਂਦਰ ਸੈਂਟਰ ਤੇ ਲਾ ਰਹੇ ਹਾਂ, ਕਿਤੇ ਹੋਰ ਅਸੀਂ ਲਾ ਰਹੇ ਹਾਂ, ਉਹਦੀ ਨੌਬਤ ਹੀ ਨਾ ਪਏ ਜਦੋਂ ਗੁਰਦੁਆਰਾ ਹੀ ਐਜੂਕੇਸ਼ਨ ਘਰ ਬਣ ਗਿਆ। ਜਿਹੜਾ ਪੈਸਾ ਇਕੱਠਾ ਹੋਇਆ, ਆਪਾਂ ਕਹਿੰਦੇ ਹਾਂ ਫਲਾਣੀ ਥਾਂ ਤੇ ਅੱਜ ਲੰਗਰ ਸਿੱਖ, ਫਲਾਣੀ ਥਾਂ ਤੇ ਲੰਗਰ, ਫਲਾਣੀ ਥਾਂ ਤੇ ਲੰਗਰ, ਬਹੁਤ ਵਧੀਆ ਗੱਲ ਹੈ। ਜਦੋਂ ਗੁਰੂ ਦੇ ਘਰ ਤੋਂ ਮੁੱਢ ਹੀ ਸਵਾਰ ਲਿਆ ਜਾਵੇ, ਮੁੱਢ ਹੀ ਸਵਾਰ ਲਿਆ ਜਾਵੇ, ਜਿਹੜੇ ਬੱਚੇ ਗੁਰੂ ਕੋਲ ਆ ਕੇ ਐਜੂਕੇਸ਼ਨ ਪ੍ਰਾਪਤ ਕਰ ਲੈਣਗੇ, ਉਹ ਅਗਲੀ ਕਾਮਯਾਬੀਆਂ ਦੇ ਵਿੱਚ ਕੀ ਉਹ ਗੁਰੂ ਘਰ ਸੇਵਾ ਨਹੀਂ ਕਰਨਗੇ? ਅਸੀਂ ਇਸ ਸਥਾਨ ਤੇ ਦੇਖਦੇ ਹਾਂ, ਕੈਨੇਡਾ ਦੇ ਕਈ ਸਥਾਨ ਲਾਈਵ ਚੱਲਦੇ ਨੇ, ਬੜੇ ਨੌਜਵਾਨ ਭਰਾ ਭੈਣਾਂ ਜਿਹੜੀਆਂ ਹੁਣ ਕੰਮ ਦੇ ਵਿੱਚ ਪਰਫੈਕਟ ਹੋ ਗਏ, ਜਿਨ੍ਹਾਂ ਨੂੰ ਕੰਮ ਮਿਲ ਗਿਆ, ਉਹ ਰਾਸ਼ਨ ਲੈ ਕੇ ਆਉਂਦੇ ਨੇ ਗੁਰਦੁਆਰਾ ਸਾਹਿਬ, ਉਹ ਰਾਸ਼ਨ ਲੈ ਕੇ ਆਉਂਦੇ ਨੇ, ਬੜੀ ਖੁਸ਼ੀ ਖੁਸ਼ੀ ਚਾਓ ਚਾਓ ਆ ਕੇ ਗੁਰੂ ਅੱਗੇ ਹੱਥ ਜੋੜ ਕੇ ਉਹ ਰਾਸ਼ਨ ਅਰਪਣ ਕਰਦੇ ਨੇ, ਭੇਟਾ ਕਰਦੇ ਨੇ, ਸੇਵਾ ਕਰਦੇ ਨੇ ਉਹ। ਕਿਉਂ? ਕਹਿੰਦੇ ਜੀ ਜਦੋਂ ਸਾਡਾ ਇਸ ਦੇਸ਼ ਵਿੱਚ ਕੋਈ ਵੀ ਸਾਥੀ ਨਹੀਂ ਸੀ, ਅਸੀਂ ਗੁਰੂ ਕੋਲ ਹੱਥ ਜੋੜ ਕੇ ਲੰਗਰ ਛਕਦੇ ਰਹੇ ਹਾਂ।
ਅੱਜ ਸਾਨੂੰ ਮਾਲਕ ਮਾਲਕ ਨੇ ਬਰਕਤਾਂ ਦਿੱਤੀਆਂ, ਅੱਜ ਅਸੀਂ ਸੇਵਾ ਕਰ ਰਹੇ ਹਾਂ। ਜਦੋਂ ਤੁਸੀਂ ਗੁਰੂ ਕੋਲ ਗਿਆਨ ਲੈ ਲਿਆ, ਬਾਣੀ ਲੈ ਲਈ, ਐਜੂਕੇਸ਼ਨ ਲੈ ਲਈ, ਸੋਝੀ ਲੈ ਲਈ, ਸਮਝ ਲੈ ਲਈ, ਜਦੋਂ ਉਹ ਸਾਨੂੰ ਅੱਗੇ ਜਾ ਕੇ ਗੁਰ ਕਾ ਬਚਨ ਬਸੈ ਜੀ ਨਾਲੇ ਹੋ ਕੇ, ਗੁਰ ਮੇਰੇ ਸੰਗ ਸਦਾ ਹੈ ਨਾਲੇ ਹੋ ਕੇ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੋ ਕੇ ਸਹਾਈ ਹੋਏਗਾ, ਤੇ ਉਹ ਬੱਚੇ ਫਿਰ ਗੁਰੂ ਘਰ ਤੋਂ ਟੁੱਟ ਹੀ ਨਹੀਂ ਸਕਦੇ, ਉਹ ਟੁੱਟ ਹੀ ਨਹੀਂ ਸਕਦੇ। ਜਦੋਂ ਉਹਨਾਂ ਦਾ ਆਰੰਭ ਜ਼ਿੰਦਗੀ ਅਧਿਆਤਮਕਤਾ ਦੀ ਸ਼ੁਰੂਆਤ ਉੱਥੋਂ ਹੋ ਗਈ, ਉੱਥੋਂ ਹੋ ਗਈ। ਇਹ ਨਹੀਂ ਵੀ ਸਿਰਫ ਆਏ ਤੇ ਆਪਾਂ ਮੱਥਾ ਟੇਕਿਆ, ਪੰਜ ਮਿੰਟ ਬੈਠੇ, ਦੋ ਘੜੀਆਂ ਬੈਠੇ ਤੇ ਆਪਾਂ ਚੱਲ ਗਏ ਜੀ। ਨਹੀਂ, ਗੁਰਦੁਆਰਾ ਸਾਹਿਬ ਇੱਕ ਐਜੂਕੇਸ਼ਨ ਪੱਧਰ ਦੇ ਉੱਤੇ ਪ੍ਰਚਾਰਕ ਦਾ ਸੈਂਟਰ ਬਣ ਸਕਦਾ ਹੈ। ਹਰ ਇੱਕ ਗੁਰਦੁਆਰਾ ਸਾਹਿਬ, ਖਾਸ ਕਰਕੇ ਇਤਿਹਾਸਕ ਸਥਾਨ। ਸਾਡੇ ਵਿੱਚ ਇਹ ਕੁਝ ਸਾਲਾਂ ਤੋਂ ਰੁਝਾਨ ਪਾਇਆ ਜਾ ਰਿਹਾ ਹੈ। ਤੁਸੀਂ ਵੀ ਸ਼ਾਇਦ ਜੇ ਜਾਗਰਿਤੀ ਸੋਚ ਹੈ ਤੇ ਬਰੀਕੀ ਨਾਲ ਜ਼ਰੂਰ ਨੋਟ ਕੀਤਾ ਹੋਵੇਗਾ, ਵੱਡੇ ਵੱਡੇ ਇਤਿਹਾਸਕ ਸਥਾਨਾਂ ਤੇ ਭੀੜ ਤੇ ਵੱਧ ਗਈ, ਪਰ ਗੁਰਮਤਿ ਦਾ ਸਿਧਾਂਤ ਨਹੀਂ ਦਿਸ ਰਿਹਾ। ਕਿ ਇਕੱਠ ਕਰਾਉਣਾ ਜਾਂ ਕਰਨਾ ਹੀ ਸਾਡਾ ਪਰਪਸ ਸੀ? ਕਿ ਇਕੱਠ ਕਰਨਾ ਜਾਂ ਕਰਾਉਣਾ ਹੀ ਸਾਡਾ ਪਰਪਸ ਸੀ, ਜਾਂ ਉਹਦੇ ਵਿੱਚੋਂ ਕੁਝ ਤਿਆਰੀਆਂ ਕਰਨੀਆਂ ਸਾਡਾ ਪਰਪਸ ਸੀ, ਕੁਝ ਰਿਜ਼ਲਟ ਤਿਆਰ ਕਰਨੇ ਸਾਡੇ ਪਰਪਸ ਸਨ? ਇਹ ਸਾਨੂੰ ਸੋਚਣਾ ਪੈਣਾ ਹੈ, ਇਹ ਸਾਨੂੰ ਵਿਚਾਰਨਾ ਪੈਣਾ ਹੈ। ਜੇ ਇਤਿਹਾਸਕ ਸਥਾਨਾਂ ਤੋਂ ਗੁਰਮਤਿ ਦਾ ਵਿਚਾਰ, ਗੁਰਮਤਿ ਦੇ ਵਿਦਿਆਲਿਆ, classroom, education teacher level high, ਜੇ ਇਸ ਨੂੰ ਅਸੀਂ ਬੜਾ ਸੋਹਣਾ ਰੂਪ ਦੇ ਦਈਏ ਲੈਵਲ ਦੇ ਹਿਸਾਬ ਨਾਲ, ਜਦੋਂ ਸ਼ੁਰੂਆਤ ਕਰਾਂਗੇ ਤੇ ਅੱਗੇ ਅੱਗੇ ਰਸਤੇ ਬਣਦੇ ਨੇ, ਅੱਗੇ ਅੱਗੇ ਸੁਝਾਅ ਆਉਂਦੇ ਨੇ, ਅੱਗੇ ਅੱਗੇ ਹੋਰ ਫੈਲਾਅ ਹੁੰਦਾ ਹੈ। ਸ਼ੁਰੂਆਤ ਮਤਲਬ ਅਸੀਂ ਹਲੇ ਸ਼ੁਰੂਆਤ ਹੀ ਨਹੀਂ ਕਰ ਪਾਏ, ਸ਼ੁਰੂਆਤ ਹੀ ਨਹੀਂ ਕਰ ਪਾਏ। ਸੋ ਸਾਨੂੰ ਇਸ ਪਾਸੇ ਵੱਲ ਬੜਾ ਯਤਨ ਕਰਨ ਦੀ ਜ਼ਰੂਰਤ ਹੈ। ਸੋ ਜਿਹੜੀ ਆਪਾਂ ਵਿਸ਼ਾ ਆਰੰਭ ਕੀਤਾ ਸੀ।